ਜਿਹੜਾ ਦੂਜਾ ਵਾਪੇ ਜਿਹੜਾ ਤਰਵੰਦੀ ਕਰਨਾ ਇਹ ਸਾਡੇ ਸਮਾਜ ਪੰਜਾਬੀਆਂ ਨੇ। ਪਰ ਇਹ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ। ਔਰ ਮੇਰੇ ਬਹੁਤ ਹੀ ਜਿਹੜੇ ਮੇਰੇ ਸੀਰੋਖੀ ਮੇਰੇ ਐਮਐਲਏ ਜਿੰਦੂ ਰਹਿਮਾਨ ਜੀ ਔਰ ਜਿਹਨੇ ਅੱਜ ਸਵਤ ਸੱਜਰ ਮਾਤਰਾ ਇਹਨਾਂ ਨੇ ਆਪਣੇ ਵਿਚਾਰ ਵਟਾਂਦਰਾ ਸਾਜੇ ਕੀਤਾ ਔਰ ਵੀ ਜਿਹੜੇ ਫੀਚਰ ਸਰਵਾਨ ਨੇ ਕੀਤੇ ਚਾਪੁਰ ਅਲੀ ਜੀ ਚੇਅਰਮੈਨ ਸਾਡੇ ਸਾਕੇਦ ਅਲੀ ਜੀ ਵਿਜੇ ابراج دڑکے دی ساڑھے ڈکتی کمشنر گگن عجید دی ساڑھے ایس ایس بی سپریت سمسل <سؤال> دی ایڈی سی اور میرے سامنے بیٹھے سارے جنہیں میرے میرا بریٹ پوڑ لینا بہت درم رہا رہا دوستہ میرا پارم بیٹھا جب اسی پارٹے سی ڈاکٹر کے شروڑا آگا میں بڑے کنے سالان کو سی مرکا تھی پینتی سالوں کے سامنے کیا پلا دیا آمجد علی جی شبیر جی نارینا دے بیٹھے ہیں جی ਇਹ ਸਾਰੇ ਦਿਨ ਤੇ ਮੇਰੇ ਸੱਜਣਾ ਜੀ ਇਹਨਾਂ ਨਾਲ ਅਸੀਂ ਮਿਲ ਕੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਅੱਖਾਂ ਦੇ ਕੰਮ ਲਗਾ ਰਿਹਾ ਹਾਂ ਉਹ ਜਿਹੜਾ ਸਨਾਹ ਸੇਵਾ ਦੇ ਕੰਮ ਕਰ ਰਹੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਨਖਰਾ ਬਿਹਰਤ ਕੋਲ ਲੈ ਆਣਾ ਮੈਨੂੰ ਲੱਗਦਾ ਕਿ ਮੈਂ ਆਪਣੇਾਂ ਦੇ ਵਿੱਚ ਜਾ ਰਿਹਾ ਆਪਣੇ ਘਰ ਦੇ ਵਿੱਚ ਜਾ ਰਿਹਾ ਮੈਨੂੰ ਇਸ ਤਰ੍ਹਾਂ ਦੀ ਬੇਲੇ ਨਾਲ ਜੀਵਨ ਜੀਵਨ ਮਮਾ ਸਾਹਿਬ ਦਾ ਜਿਹੜਾ ਜੀਵਨ ਹੈ ਉਹ ਸੋ ਗਾਸਪੜਿਆ ਹੋਇਆ ਸੀ ਜਿਹੜੀ ਸ਼ੂਆ ਸ਼ੂਦੀ ਬੀ ਕਾਉਂਸਲ ਦੇ ਘੋਟੇ ਜਿਹੜਾ ਉਹਦੇ ਵਿੱਚ ਜਕੜਿਆ ਹੋਇਆ ਸੀ ਉਹਨਾਂ ਦਾ ਸ਼ੁਆਲ ਸੀ। ਔਰ ਪਾਪਾ ਸਾਹਿਬ ਨੂੰ ਜਦੋਂ ਸਕੂਲ ਵੀ ਜਾਂਦੇ ਸੀ ਤਾਂ ਉਹਨੂੰ ਅਲੱਗ ਪੜਨਾ ਪੈਂਦਾ ਸੀ। ਆਮ ਜਿੱਥੇ ਬੱਚੇ ਪਾਣੀ ਕਿਤੇ ਇਸ ਘੜੇ 'ਚ ਜੋ ਜਿਸ ਤਰ੍ਹਾਂ ਦੱਸਿਆ ਕਿ ਜਦੋਂ ਮਾਦਰ ਜੀ ਉਸ ਕਰਦੇ ਜੋ ਪਾਪਾ ਜੀ ਪਾਣੀ ਨਹੀਂ ਪੀ ਸਕਦੇ ਸੀ। ਪਰ ਪਾਪਾ ਜੀ ਕਦੇ ਵੀ ਬਿੰਡਰ ਨਹੀਂ ਹੋਏ ਇਹ ਐਵਰੀ ਸੱਚਕ ਵੀਰਿਆ ਸੀ ਦੇ ਬੈਟਰ। ਉਹਨਾਂ ਨੇ ਕਿਹਾ ਮੈਂ ਹੋਰ ਪੜਾਂਗਾ ਹੋਰ ਪੜਾਂਗਾ ਉਹ ਕੋਈ 32 ਡਿਗਰੀਆਂ ਸੀ ਕਿ ਅਸੀਂ ਵਸ ਤਾਂ ਮੋਸਟ ਐਜੂਕੇਟਿਡ ਕਰਤਾ। ਕੱਪਟਰਾਂ ਦਾ ਸਮਝਦਾ ਔਰ ਇਸੇ ਕਰਕੇ ਸਾਡੇ ਜਿਹੜੇ ਉਸੁਰਤ ਦੇ ਲੀਡਰਸ਼ਿਪ ਚਾਹ ਮਾਤਮਾ ਕਰਦੀ ਸੀ ਜਦੋਂ ਉਹਨਾਂ ਨਾਲ ਗੱਲ ਹੋਈ ਕਿ ਸਾਡਾ ਸੰਵਧਾਨ ਕੌਣ ਲਿਖੇਗਾ ਉਹਨਾਂ ਨੇ ਕਿਹਾ ਸਭ ਤੋਂ ਪੜਿਆ ਨਿਚਾ ਬੰਦਾ ਸਾਡਾ ਸਮਾਜ ਦੇ ਦਿੱਤਾ ਉਹਨਾਂ ਨੇ ਦੁਨੀਆ ਦਾ ਬੇਤੀ ਹਸਾਮ ਸੰਵਧਾਨ ਦਿੱਤਾ ਅੱਜ ਉਸੇ ਸੰਵਧਾਨ ਦੇ ਉੱਤੇ ਹਮਲੇ ਹੋ ਰਹੇ ਆ ਉਹਦੀ ਉਹਨਾਂ ਕਦਰਾਂ ਕੀਮਤਾਂ ਦੇ ਉੱਤੇ ਹਮਲੇ ਹੋ ਰਹੇ ਆ ਸਾਨੂੰ ਲੋੜ ਹੈ ਇਕੱਠੇ ਹੋਣ ਦੀ ਮਲੇਰਕੋਟਲੇ ਨੇ ਜਿਹੜਾ ਸੰਦੇਸ਼ ਅੱਜ ਤੱਕ ਦਿੱਤਾ ਮਲੇਰਕੋਟਲੇ ਨੂੰ ਲੋੜ ਹੈ ਕਿ ਕਿਹੜਾ ਸੰਦੇਸ਼ ਹੈ ਔਰ ਪੂਰੇ ਦੇਸ਼ ਨੂੰ ਦੁਨੀਆ ਨੂੰ ਇੱਕਖੰਡੀ ਲੋੜ ਹੈ ਔਰ ਸਾਡੀ ਜਿਹੜੀ ਅਰਵਿੰਦ ਕੇਜੀਵਾਲ ਔਰ ਪ੍ਰਕਾਸ਼ ਮਾਨ ਦੀ ਜਿਹੜੀ ਸਰਕਾਰ ਹੈ ਇਹਨਾਂ ਨੇ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਜੀ ਔਰ ਸ਼ਹੀਦ ਆਲਮੁਗਦ ਸਿੰਘ ਦੀ ਕੋਟਾ ਆਪਣੇ ਪਿੱਛੇ ਲਾਈ ਜਦੋਂ ਸਾਡੇ ਸਾਡੇ ਪੰਜਾਬੀ ਕਾਹਨ ਕਰਦੇ ਨੇ ਇਹਨਾਂ ਨੇ ਜਿਹੜੇ ਦੋ ਸਾਡੇ ਆਜ਼ਾਦੀ ਦੇ ਗੁਲਾਮੀ ਸੰਨ ਕ੍ਰਾਂਤੀਕਾਰੀ ਸੰਨ ਪਾਪਾ ਜੀ ਨੇ ਜਦੋਂ ਦੇਸ਼ ਵਿੱਚ ਨਾਰਾ ਚੱਲਦਾ ਸੀਗਾ ਇਹ ਆਜ਼ਾਦੀ ਮੇਰਾ ਜਨੂ ਅਸਧਿਕਾਰ ਹੈ ਇਹਨਾਂ ਨੇ ਜਾ ਕੇ ਸ਼ੂਆ ਸ਼ੂਤ ਕੋ ਛਟਕਾਣਾ ਮੇਰਾ ਜਨੂ ਅਸਧਿਕਾਰ ਹੈ ਜਿਹੜਾ ਸੈਕੂਲਰਿਜ਼ਮ ਦਾ ਕਨਸੈਪਟ ਆ ਬਾਪਾ ਜੀ ਨੇ ਦਿੱਤਾ ਫੋਰ ਸੇਧਾ ਜਦੋਂ ਕਿ ਹੋ ਜਾ ਪ੍ਰਧਾਨਿਕ ਸੰਘ ਨੂੰ ਇੱਕ ਬਕੌਂਗਾ ਆਜ਼ਾਦੀ ਜਿਹੜਾ ਜਿਹੜੇ ਸ਼ਹੀਦਾਂ ਦੀ ਲੜੀ ਦੇ ਵਿੱਚੋਂ ਇਸੇ ਕਰਕੇ ਉਹਨਾਂ ਸ਼ਹੀਦਾਂ ਨੂੰ ਕਹਿੰਦੇ ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਅਸੀਂ ਅੰਗਰੇਜ਼ਾਂ ਨੂੰ ਤਾਂ ਪੂਰੇ ਅੰਗਰੇਜ਼ਾਂ ਨੂੰ ਤਾਂ ਇੱਕ ਦਿਨ ਭਜਾ ਦੇਾਂਗੇ ਇੱਕ ਦਿਨ ਆਜ਼ਾਦੀ ਮਿਲ ਜੇਗੀ ਕਿਤੇ ਇਹ ਨਾ ਹੋਵੇ ਗੋਰੇ ਨੇਰੇ ਚਲੇ ਜਾਣ ਤੇ ਕਾਲੇ ਨੇਰੇ ਲੱਗਣ ਦੇ ਹਾਲਾਤ ਬੱਤ ਤੋਂ ਬੱਤ ਕਰੂ ਜਰਾ ਮਨੁੱਖਤਾ ਸੀ ਜਿਆਦਾ ਨੇ ਠੀਕ ਵਰਨਾ ਜੇ ਅਫੀਸ਼ਰ ਕੋਈ ਕੁਝ ਹੋ ਜਾ ਦੋ ਮਨ ਵਿੱਚ ਦਰਸੀ ਹੋ ਸਾ 84 ਜਿੰਨਾ ਪਾ ਕਰਾਦਿਆਂ ਨੂੰ ਕਾਮਯਾਬ ਨਹੀਂ ਹੋਣਿਆ ਆਪਾਂ ਨੂੰ ਕੱਥੇ ਹੋ ਕੇ ਬਹੁਤ ਸਟਰੋਂਗ ਮੈਸੇਜ ਹੈ ਕਿ ਲੋੜ ਹੈ ਪਰ ਸਾਡੀ ਜਿਹੜੀ ਪ੍ਰਵੰਤ ਮਾਨ ਸਰਕਾਰ ਇਹਦਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਬੱਚਾ ਵਾਸਤੇ ਐਜੂਕੇਸ਼ਨ ਜਿਹਨੂੰ ਬਾਬਾ ਸਾਹਿਬ ਨੇ ਸ਼ੇਅਰ ਕੀਤਾ ਸੀ ਅੱਜ ਵੀ ਸਮੂਹ ਟੀਕ ਤੇ ਜਾ ਰਹੇ ਆ ਫਟਾ ਮਜਾ ਚੁੜਾਇਆ ਜਾ ਰਿਹਾ ਹੈ ਕਿ ਸਕੂਲਾਂ ਦੇ ਵਿੱਚ ਬਕਾਨੇ ਬਣਾ ਦਿੱਤੇ ਬਾਉਂਡਰੀ ਵਾਲ ਬਣਾ ਦਿੱਤੀ ਇਹ ਗਨਸੈਟ ਬਕਾਨੇ ਨਹੀਂ ਹੈ ਇਟਸ ਡਨ ਇਟਸ ਅ ਇਸ਼ੂ ਆਫ ਔਮਨ ਫੰਡਮੈਂਟਲ ਰਾਈਟ ਛੂਮ ਰਾਈਟਸ ਇਟਸ ਅਬਾਊਟ ਦ ਔਮਨ ਡਿਗਨਿਟੀ ਇਹਨਾਂ ਨੂੰ ਸਭ ਨਹੀਂ ਆਉਂਦੀਆਂ ਹੈ ਕਰਨਾ ਇਹਨਾਂ ਦੇ ਤਾਂ ਆਪਣੇ ਬਾਥਰੂਮ ਤਾਂ ਇਹਨਾਂ ਦੇ Air Conditionਰ ਜਿਹੜੇ ਸਕੂਲਾਂ ਚ ਬਣ ਜਾਂਦੇ ਆ ਬੱਚੇ ਪਰ ਗਰੀਬਾਂ ਦੇ ਸਕੂਲਾਂ ਦੇ ਵਿੱਚ ਬਾਥਰੂਮ ਬਣ ਜਿੱਤਾਂ ਉਹਨਾਂ ਨੂੰ ਤਕਲੀਫ ਹੁੰਦੀ ਆ ਬੁਨਿਆਦੀ ਟੱਚ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਪੜਨ ਲਈ ਸਕਾਲਰਸ਼ਿਪ ਸਾਰੇ ਮੌਕੇ ਦੇ ਰਹੇ ਆ ਔਰ ਇਹ ਜਿਹੜੇ ਦਾ ਬਣਾ ਦਿੰਦੇ ਐ ਅੰਬਲੇਟ ਕੋਲੇ ਜਿਹੜੇ ਬਣਾਤਾ ਪਰ ਇਹਨਾਂ ਨੇ ਉਹਨੂੰ ਜਿਹੜਾ ਸੀਗਾ ਉਹਨੂੰ ਜਿਹੜੇ ਦਾ ਦਰਜਾ ਨਹੀਂ ਦਿੱਤਾ ਆ ਮਾਨ ਸਰਕਾਰ ਨੇ ਹੁਣ ਜਾ ਕੇ ਉਹ ਕੋਲ ਸਿਮਨਾਸਥਾਨ ਆਇਆ ਹੁਣ ਪੋਸਟਾਂ ਦੀ ਰਚਨਾ ਕੀਤੀ ਆ 20 ਡਾਕਟਰਾਂ ਦੀ ਪੋਸਟਿੰਗ ਕੀਤੀ ਹੈ ਔਰ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜਦੋਂ ਸਾਡੀ ਸਰਕਾਰ ਆਈ ਹੈ ਇਹਨਾਂ ਨੇ ਇੱਥੇ ਮੈਡੀਕਲ ਕਾਲਜ ਬਣਾਣਾ ਸੀ ਪੈਸੇ ਆਏ ਹੋਏ ਸੀ ਇਹਨਾਂ ਦੇ ਕੋਲੇ ਇੱਕ ਛੱਪੜ ਦੇ ਵਿੱਚ ਬਣਾ ਰਹੇ ਸੀ ਇਹ ਉਹ ਜਗ੍ਹਾ ਹੀ ਸੂਟੇਬਲ ਨਹੀਂ ਸੀ ਉਹਦੀਆਂ ਕੰਡੀਸ਼ਨਾਂ ਸੀ ਪੂਰੀਆਂ ਨਹੀਂ ਹੋਈਆਂ ਸੀ ਜਾਨਦਾਰ ਰਸਤਾ ਨਹੀਂ ਸੀ ਉਹਦਾ ਰਸਤਾ ਰਸਤਾ ਨਹੀਂ ਸੀ ਆਸੇ ਪਾਸੇ ਦੇ ਬੰਦਾਂ ਨੇ ਰਿਕਵੈਸਟ ਕੀਤੀ ਕਹਿੰਦੇ ਸਾਡੀ ਤਾਂ ਜ਼ਮੀਨ ਬਹੁਤ ਮਹਿੰਗੀ ਹਸਦਾ ਡੇੜੀ ਨਹੀਂ ਉਹਨਾਂ ਨੇ ਕਿਹਾ ਮੈਡੀਕਲ ਕਾਲਜ ਬਣਾਏਗਾ ਸੀ ਮਾਰਕੀਟ ਬਣਾਵਾਂਗੇ ਔਰ ਫਿਰ ਵਕਫ ਬੋਰਡ ਜਿਹਨੂੰ ਬਦਲਾਵ ਕੀਤਾ ਜਾ ਰਿਹਾ ਵਕਫ ਬੋਰਡ ਅੱਗੇ ਆਇਆ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜ਼ਮੀਨ ਸੀ ਕਿ ਅਸੀਂ ਤੁਹਾਨੂੰ ਜ਼ਮੀਨ ਫੀਸ ਕਰ ਦੇਾਂਗੇ ਔਰ ਮੇਰੇ ਸਹਿਯੋਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਸਾਰੇ ਸਭ ਮਾਂ ਸਰਕਾਰ ਸਾਡੇ ਮੁੱਖ ਮੰਤਰੀ ਬਹੁਤ ਅਸੀਂ ਲੱਗੇ ਹੋਏ ਸੀਗੇ ਬਹੁਤ ਬੜੀ ਖੁਸ਼ੀ ਆ ਕੇ ਸਾਨੂੰ ਉਹ ਜਿਹੜੀ ਉਹ ਜ਼ਮੀਨ ਐ ਉਹ ਫੈਸਲਾ ਸਾਡਾ ਹੋ ਗਿਆ ਸਾਰਾ ਕਿ ਉਹ ਜ਼ਮੀਨ ਮਿਲ ਗਈ ਇਸ ਤੋਂ ਬਾਅਦ ਸਿੱਧਾ ਅਸੀਂ ਉੱਥੇ ਜਾਵਾਂਗੇ ਬੜੀ ਜਲਦੀ ਮੈਡੀਕਲ ਕਾਲਜ ਦੀ ਨੀਂਹ ਰੱਖਣਾ ਹੋਵੇਗੀ ਜਿਹੜਾ ਇਹ ਬੋਲ ਰਿਹਾ ਹੈ ਕਿ ਇਹ ਏਅਰਪੋਰਟ ਦੇ ਆਸ-ਪਾਸ ਦੇ ਲੋਕਾਂ ਨੂੰ 8-10 ਲੱਖ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਬੱਚਿਆਂ ਨੂੰ ਇੱਥੇ ਪੜ੍ਹਨ ਦਾ ਮੌਕਾ 250 ਮੈਡੀਕਲ ਟੀਚਰ 25 ਜਾਂ ਦੂਜੇ ਅਪਲਾਈ ਲੋਕਾਂ ਵਾਸਤੇ ਰੋਜ਼ਗਾਰ ਚੰਗੀਆਂ ਸਿਹਤ ਸਹੂਲਤਾਂ ਮੈਡੀਕਲ ਰਿਸਰਚ ਕੋਰਨੂ ਬਿਮਾਰੀਆਂ ਤੋਂ ਬਚਾਉਣ ਵਾਸਤੇ ਇਹ ਜਿਹੜਾ ਹੈਗਾ ਇਹ ਮੈਨੂੰ ਲੱਗਦਾ ਕਿ ਥਿਸ ਇਜ਼ ਅ ਫਿਟਿੰਗ ਪ੍ਰੋਜੈਕਟ ਜਿਹੜੇ ਬਲੇਰ ਕੋਰਡਲੇ ਦੇ ਜਿਹੜਾ ਇਹਨਾਂ ਨੇ ਸੈਕੂਰੇਜ ਦਾ ਝੰਡਾ ਫਾਣ ਦਿੱਤਾ ਇਸੇ ਲਈ ਜਿਹੜਾ ਬਟੇ ਕੰਡੂਡ ਆਈ ਵਿਲ ਵੀ ਆਈ ਵਿਲ ਫੀਲ ਆਨਰਡ ਕਿ ਜਿਹੜਾ ਕਾਲਜ ਅਮੈਟਰ ਰਿਨੋਰ ਚੋਣੇ ਤੇ ਅਸੀਂ ਤੁਹਾਨੂੰ ਸਪੁੱਟ ਕਰਦੇ ਹਾਂ ਮੇਰੀ ਕੋਸ਼ਿਸ਼ ਹੈ ਕਿ ਅਸੀਂ ਆਉਣ ਵਾਲੇ ਸਮੇਂ ਅੰਦਰ ਇਨਫੈਕਸ਼ਨ ਤੋਂ ਪਤਾ ਲਗਾ ਕੇ ਕੋਰਨੂ ਨੂੰ ਵੜਾ ਕੇ ਇਹੋ ਜਿਹਾ ਅਪਕ ਇਸ ਤੋਂ ਸਵਾਇ ਜਿਹੜਾ ਰੁਜ਼ਗਾਰ ਹੈ ਇਹ ਮਾਲ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ ਅੱਜ ਤੱਕ ਮਾਇਆ ਕਦੇ ਆਖਰੀ ਸਾਥ ਕਹਿੰਦੇ ਹੁੰਦੇ ਸੀ ਵਿਕਾਸ ਦਾ ਮਾਰਾ ਔਰ ਨੌਕਰੀਆਂ ਦੇਵਾਂਗੇ ਔਰ ਜਿਹੜੇ ਕਿਸੇ ਪਾਲੋ ਕਿਸੇ ਪਾਸਾ ਟੀਚਰ ਰੱਖਦੇ ਸੀ 200 ਨੂੰ ਦੇ ਦਿੰਦੇ ਸੀ ਪਾਸਟ ਡਾਕਟਰ ਜਿਹੜੇ 300 ਸੀ ਉਹ ਤੇਰੇ ਫਿਰਦੇ ਸੀ ਕੱਚੇ ਅਧਿਆਪਕ ਪੱਕੇ ਕਰ ਰਹੇ ਆ ਕੱਚੇ ਪਲਾਈਸ ਨੂੰ ਪੱਕੇ ਕਰ ਰਹੇ ਆ ਚੱਲ ਜੀ ਸੱਗਿਆ

ਅੱਜ ਦੀ ਡੇਟ ਵਿੱਚ ਸੱਚੀ ਸ਼ਰਧਾ ਇਹ ਆ ਕਿ ਅਸੀਂ ਆਪਣੇ ਭਾਈਚਾਰੇ ਨੂੰ ਸਟਰੌਂਗ ਰੱਖੀਏ ਔਰ ਜਿਹੜੀਆਂ ਸਮਾਜ ਦੇ ਵਿੱਚ ਫਿਰਕਾ ਪ੍ਰਸਤਾਕਤਾ ਸਿਰ ਚੱਕ ਰਹੀਆਂ ਇਹਨਾਂ ਦਾ ਆਪਾਂ ਨੀਲ ਦੇ ਨਾਲ ਗਿਆਨ ਦੇ ਨਾਲ ਵਿਗਿਆਨ ਦੇ ਨਾਲ ਜਵਾਬ ਦੇਈਏ ਇੱਕ ਬਦਲੇ ਇਤਨੀ ਮਾਰਦੇ ਆ ਇਹ ਸ਼ੇਖ ਫਰੀਦ ਦੀ ਵੀ ਧਰਤੀ ਆ ਸਾਹਮਣੇ ਰਾਜੇ ਦਾ ਮਹਿਲ ਸੀ ਸਾਹਮਣੇ ਸ਼ੇਖ ਫਰੀਦ ਸੀ ਉਹਦੀ ਕੁਟਿਆ ਸੀ ਉਹਦਾ ਜਦੋਂ ਮਹਿਲ ਬਣਦਾ ਪਿਆ ਸੀ ਉਹ ਕਹਿੰਦੇ ਸੀ ਵੀ ਜਿਹੜੇ ਪੱਥਰ ਚੱਕ ਕੇ ਲੋਕ ਲਾਉਂਦੇ ਸੀ ਉਹ ਕਹਿੰਦੇ ਸੀ ਇਹ ਬਾਬੇ ਕੋਲੇ ਬਹੁਤ ਬੰਦੇ ਆਉਂਦੇ ਆ ਤੇ ਦੁਗੜੇ ਪਾ ਦਿਓ ਉਂਗੜੇ ਪਾ ਦਿਓ ਪੰਜ ਗੜਾ ਪਾ ਦਿਓ ਤੇ ਫਿਰ ਉਹਨੂੰ ਕਿਸੇ ਨੇ ਜਾ ਕੇ ਦੱਸਿਆ ਕਹਿੰਦਾ ਜਿੰਨਾ ਮਰਜ਼ੀ ਪਾ ਦਿਓ ਜਦੋਂ ਬਾਬਾ ਚੱਲਦਾ ਨਾ ਉਹਦੇ ਉੱਪਰ ਜਿਹੜਾ ਜਿੰਨਾ ਭਾਰ ਪਾ ਲਓ ਉਹਦੇ ਸਿਰ ਤੋਂ ਦੋਏ ਚੁੱਕਰ ਹੁੰਦਾ ਉਹਦੇ ਤੇ ਭਾਰੀ ਦੰਦਾ ਰਾਮ ਨਾ ਉਹ ਕੋ ਆਗੇ ਰਾਜਾ ਸ਼ੇਖ ਮੀਰ ਪੈਨਸ ਕਰਦੇ ਸੀ ਇਹ ਅੱਜ ਦੇ ਸਮੇਂ ਦੀ ਲੋੜ ਹੈ ਕਿ ਜਿਹੜੇ ਬੰਦੇ ਸਮਾਜ ਦੇ ਵਿੱਚ ਮੰਡੀਆਂ ਪਾਉਣ ਦੀ ਕੋਸ਼ਿਸ਼ ਕਰਦੇ ਆ ਉਹਨੂੰ ਆਪਾਂ ਇੱਕ ਜੁੜਤਾ ਦੇ ਨਾਲ ਆਪਣੇ ਭਾਈਚਾਰੇ ਨੂੰ ਸਟਰੋਂਗ ਕਰਕੇ ਆਪਦੇ ਦੀ ਵੈਸ਼ਿਆ ਕੌੜੇ ਕਰੀਏ ਤੇ ਚਾਹਤੂ ਅਤਲ ਅਲਸਾ ਕਰਦੇ। ਅਗਰੇ ਦਿਨ ਉੱਥੇ ਗਏ ਸੀ ਉਹਨਾਂ ਨੇ ਕਿਹਾ ਸੀ ਕਿ ਮੈਂ ਵਾਕੀ ਮੰਗਦਾ ਇਹਨਾਂ ਕੋਲ ਔਰ ਮੈਂ ਸਭੀ ਰਿਪੇਅਰ ਕਰਾ ਦੇਣਾ ਸਾਰੇ ਨੇ ਸਭੀ ਰਿਪੇਅਰ ਕਰਾ। ਇਹ ਸਾਡੇ ਪਿਆਰ ਤੋਂ ਸ਼ੁਰੂ ਹੋ। ਮੈਂ ਔਰ ਅਸੀਂ ਜੇ ਸਾਡੀ ਸਰਕਾਰ ਉਹ ਮਾਮਾ ਸਾਹਿਬ ਇਹ ਆਪ ਉਮੀਦ ਕਰਦੇ ਆਂ ਕਿ ਆਈਐਸ ਨੂੰ ਸਮਰਪਿਤ ਹੈ ਸ਼ਹੀਦ ਆਜਾ ਪੱਖ ਸਿੰਘ ਰਾਜਗੁਰੂ ਸਕਰੀਪਟਰਾਂ ਦੇ ਆਈਐਸ ਨੂੰ ਸਮਰਪਿਤ ਹੈ ਔਰ ਅਸੀਂ ਜਿਹੜਾ ਸਮਾਜ ਹੈ ਦਿਹੋਜਾ ਸਰਦੇ ਗੁਰੂਵਾਨੇ ਕਹਿਆ ਸੀ ਜਿਹਨੂੰ ਅਸੀਂ ਕਹਿੰਦੇ ਆਂ ਵੀ ਜਿਹਦੇ ਵਿੱਚ ਬੁੱਲੇ ਸ਼ਾਹ ਨੇ ਕਿਹਾ ਸੀ ਬੰਦੇ ਦੀ ਧਰਮ ਜਾਤ ਨਾ ਦੇਖੀ ਜਾਵੇ ਉਹਦੇ ਚ ਗੁਣ ਕੀਆ ਗੁਣ ਦੇਖ ਕੇ ਜਾਣ ਜੋ ਬਾਬਾ ਸਾਹਿਬ ਨੇ ਕਿਹਾ ਸੀ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਉਹ ਜਿਹੜਾ ਸਮਾਜ ਜਿਹੋ ਦੇ ਗੁਰੂ ਚਾਹੁੰਦੇ ਸੀ ਜਿਹੋ ਜਿਹੜਾ ਬਾਬਾ ਸਾਹਿਬ ਪ੍ਰਿਆਰ ਉਮੀਦ ਕਰ ਚਾਹੁੰਦੇ ਸੀ ਆਪਾਂ ਕੋਨਾ ਉਹੋ ਜਿਹਾ ਸਮਾਜ ਦੀ ਸਿਰਜਣਾ ਕਰੀਏ ਤੇ ਖਾਸ ਕਰਕੇ ਬੱਚਿਆਂ ਨੂੰ ਆਪਣੀ ਆਖਰੀ ਦਰਦਿਆ ਅੱਜ ਕੱਲ ਇੱਕ ਬਹੁਤ ਵੱਡੀ ਮੁਹਿੰਮ ਜੁਗ ਨਸ਼ਾ ਹੋ ਗਿਆ ਇਹ ਨਸ਼ੇ ਜਿਹੜੇ ਆ ਇਹ ਸਾਰੀਆਂ ਬਿਮਾਰੀਆਂ ਦੀ ਜੜ ਹੈ ਕਿਸੇ ਤਰ੍ਹਾਂ ਦਾ ਕ੍ਰਾਈਮ ਹੋਵੇ ਕੋਈ ਇਨੀਸ਼ੀਏਟਿਵ ਆ ਉਹਨੂੰ ਕਹਿੰਦੇ ਆ ਵੀ ਆਪਾਂ ਬਾਪਾ ਜਾ ਕੇ ਸੁਟਾਓ ਤੇ ਪੰਜ ਪੰਜ ਹਜ਼ਾਰ ਰੁਪਏ ਪਿੱਛੇ ਜਾ ਕੇ ਮਰਚ ਕਰਿਆ ਦੰਸ਼ੇੜੀ ਹੁੰਦਾ ਉਹਨਾਂ ਦਾ ਨਸ਼ਾ ਚਾਹੀਦਾ ਤਾਂ ਤੋੜ ਲੱਤੀ ਉਹਨਾਂ ਨੂੰ ਔਰਤਾਂ ਦੇ ਗਹਿਣੇ ਲੁੱਟਾ ਖੋਹਾ ਸਨੇਚਿੰਗ ਕੌਣ ਕਰਦਾ ਵੱਡੇ ਕਰਾਇਮ ਕੌਣ ਕਰਦੇ ਆ ਪਰ ਇਹਨਾਂ ਦੇ ਜਿਹੜੇ ਸਰਗਨਾ ਆਏਗੇ ਅਸੀਂ ਉਹਨਾਂ ਤੱਕ ਪਹੁੰਚਾਂਗੇ ਔਰ ਜਿਹੜੇ ਵੱਡੇ ਵੱਡੇ ਆ ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਜਿਹੜੇ ਐਕਸਪਲੋਇਟ ਕਰਦੇ ਆ ਉਹਨਾਂ ਤੱਕ ਪਹੁੰਚਾਂਗੇ ਜਿਹੜੇ ਸਾਡੇ ਬੱਚੇ ਨਸ਼ੇ 'ਚ ਫਸ ਗਏ ਆ ਦਾਦਰ ਉਹਦੇ ਵਾਸਤੇ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਉਹਨਾਂ ਦਾ ਨਾਸ਼ ਕਰਾਂਗੇ ਉਹਨਾਂ ਨੂੰ ਡੀਡਿਕਸ਼ਨ ਕਰਾਂਗੇ ਫਿਰ ਰੀਹੈਬਿਲਿਟੇਸ਼ਨ ਕਰਾਂਗੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਨਵਾ ਕੇ ਸਿਕਲਡ ਵਰਕਪਲ ਕਰਾਂਗੇ ਫਿਰ ਉਹਨਾਂ ਨੂੰ ਕਿਸੇ ਰਕਸੇ ਕੰਮ ਤੇ ਲਗਾਵਾਂਗੇ ਇਹ ਜਿਹੜਾ ਯੂਥ ਹੈ ਤੁਹਾਡੇ ਯੂਥ ਨੂੰ ਅਗਿਆਨ ਦੀ ਲੋੜ ਹੈ ਬੱਚਿਆਂ ਨੂੰ ਅਗਿਆਨ ਦੀ ਲੋੜ ਹੈ ਜਿਹੜੇ ਇਸ ਤੋਂ అలਮਤੋਂ بچے ਹੋਇਆ ਜਿਹੜੇ ਫਸੇ ਹੋਇਆ ਉਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਕਿਸੇ ਨੂੰ ਖਿੱਚ ਕੇ ਨਸ਼ੇ ਦੀ ਦਲਦਲ ਵਿੱਚ ਲੈ ਕੇ ਆਈਏ ਤੁਸੀਂ ਕੋਸ਼ਿਸ਼ ਕਰਦਾ ਕਰੋ ਉਹਨੂੰ ਦਲਦਲ ਚੋਂ ਬਾਹਰ ਕੱਢ ਕੇ ਲੈ ਆਣਾ ਪੰਜਾਬ ਸਰਕਾਰ ਤੁਹਾਡਾ ਆਗਰ ਕਰੇਗੀ ਸਰਕਾਰ ਕਰਗੀ ਇੱਥੇ ਸਭਾ ਨੂੰ ਮੈਂ ਬੇਨਤੀ ਕਰਦਾ ਔਰ ਮੇਰੀ ਕੋਸ਼ਿਸ਼ ਹੈ ਕਿ 2 ਲੱਖ ਬੱਚਾ ਨੂੰ ਸਿਖਾਇਆ ਜਾਵੇ ਫਸਟ ਡੀਗਰੀ ਕੀ ਹੁੰਦੀ ਆ ਲਾਈਫ ਸਕਿੱਲ ਕੀ ਹੁੰਦੀ ਆ ਵੈਕਟਰ ਬੋਰਡ ਜੀਸਸ ਕੀ ਹੈ ਲਾਈਫਟਾਈਮ ਡਿਸਆਰਡਰ ਕੀ ਆ ਮੈਂ ਕਿਸੇ ਵੇਲੇ ਪਰ ਗੱਲ ਕਰਾਂਗਾ ਆਪਾਂ ਵਿਚਾਰ ਕਰਾਂਗੇ ਆਂ ਮਾਰੇ ਜਨਾਂ ਦੇ ਵਿੱਚ ਅਸੀਂ ਮੇਰੀ ਕੋਸ਼ਿਸ਼ ਆ ਕਿ ਤੇ ਸਾਡੇ ਬੱਚੇ ਪੜ੍ਹਨੇ ਜਾਣਗੇ ਸਿੱਖਿਸ਼ਕ ਹੋ ਜਾਣਗੇ ਤਾਂ ਜਿਹੜੇ ਨਫ਼ਰਤ ਕਰਨ ਵਾਲੇ ਆ ਉਹ ਹਾਰ ਜਾਣਗੇ ਔਰ ਪਿਆਰ ਦੀ ਹਮੇਸ਼ਾ ਪਿਆਰ ਦੀ ਅਲਟੀਮੇਟ ਜਿਹੜਾ ਪਿਆਰ ਹੈ ਔਰ ਜਿਹੜੀ ਸਿਚਾਈ ਆ ਜਿੱਤ ਉਹਦੀ ਹੋਣੀ ਹੁੰਦੀ ਆ ਬਾਬਾ ਜੀ ਨੇ ਕਿਹਾ ਸੀ ਕਿ ਸੱਚੇ ਮਾਰਕ ਚੱਲਦੇ ਆ ਉਸਤ ਕਰੇ ਜਹਾਂ ਸੋ ਜਿਹੜੇ ਆਪਾਂ ਰਸਤੇ ਤੇ ਚੱਲਦੇ ਆ ਮਨਪੂਰੀ ਮੇਰਾ ਕਿ ਸਾਨੂੰ ਤੁਹਾਡਾ ਪਿਆਰ ਕਿਸ ਤਰ੍ਹਾਂ ਮਿਲਦਾ ਰਹੇਗਾ ਤੇ ਆਖਰੀ ਕਮ ਬੱਚਾ ਨੂੰ ਕਹਿ ਰਹੇ ਆ ਵੈਸੇ ਤਾਂ ਮੈਂ ਉਹ ਫੰਡ ਦੀ ਯੋਜਨਾ ਤੋਂ ਪ੍ਰਭਾਵਿਤ ਹੋਇਆ ਜੋ ਪੰਜਾਬ ਦੇ ਹਾਲਾਤ ਸੀ ਜੋ ਐਜੂਕੇਸ਼ਨ ਦਾ ਹਾਲ ਸੀ ਜੋ ਸੇਧ ਦਾ ਹਾਲ ਸੀ ਜੋ ਪਾਈ ਚਰੇ ਦਾ ਹਾਲ ਸੀ ਉਸ ਤੋਂ ਸਿੱਧਰ ਕਿ ਕਿਸਾਨਾਂ ਨੂੰ ਕਿਹਦੀ ਲੋਕਾਂ ਨੂੰ ਬਿਜਲੀ ਇੱਥੇ ਬੈਕਗਰਾਉਂਡ ਕਿਉਂ ਨਹੀਂ ਦੇਖਣ ਦਿੱਤਾ ਇਟਸ ਅ ਫੇਅਰ ਡਿਸਟ੍ਰੀਬਿਊਸ਼ਨ ਆਫ ਰਿਸੋਰਸਸ ਇਟਸ ਨਾਟ ਬਾਊਟ ਜਿਹੜੀ ਆਪਾਂ ਬਿਜਲੀ ਸਬਸਿਡੀ ਐਕਸ਼ਨ ਫ੍ਰੀ ਦਿੰਦੇ ਆ ਜਿਹੜੀ ਗਰੀਬ ਇੱਕਔਰਤ ਨੇ ਕਿਹਾ ਮੈਨੂੰ ਜੀਰਾ ਸਾਹਿਬ ਬਿਜਲੀ ਦਾ ਬਿੱਲ ਨਾ ਕਿਸੇ ਵਾਸਤੇ ਮਤਲਬ ਹੋ ਰਹਾ ਸਕਦਾ ਮੇਰੇ ਵਾਸਤੇ ਤੇ ਮੇਰੇ ਬੱਚਿਆਂ ਦੀ ਰੋਟੀ ਹੈ ਜਦੋਂ ਸਾਡਾ ਮੀਨ ਖੀਰ ਆਂਦਾ ਸੀਗਾ ਮੈਂ ਬਿਜਲੀ ਦਾ ਬਿੱਲ ਨੂੰ ਚਿੱਤਾ ਉਹਦੀ ਬਿਜਲੀ ਦਾ ਬਿੱਲ ਦੇਣਾ ਮੈਂ ਬੱਚਾ ਵਾਸਤੇ ਸਬਜ਼ੀ ਬਿਜਲੀ ਬੰਦ ਕਰ ਦਿੰਦੀ ਸੀ ਨੂਨ ਨਾਲ ਰੋਟੀ ਦਿੰਦੀ ਸੀ ਹੁਣ ਮੇਰੇ ਬੱਚੇ ਦਾਾਲ ਖਾਣੇ ਲੁੱਟ ਉਹ ਉਹਦੇ ਵਾਸਤੇ ਤਾਂ ਮਤਲਬ ਹੋ ਰਹਾ ਕੋ ਸ਼ੋਰਟ ਵਾਸਤੇ ਆਮ ਲੈ ਆਏ ਹਨ ਦੁਪਾਨ ਸੇ ਇਸਤੀਨ ਲਾ ਗਦੇ ਮੇਰੇ ਕੋਲ 24 ਸਾਲ ਹਨ